ਗੁਰਿੰਦਰ ਸਿੰਘ ਸਿੱਧੂ, ਫਿਲੌਰ, ਜਲੰਧਰ। ਅੱਜ ਮੈਂ ਸਭ ਤੋਂ ਪਹਿਲਾਂ ਮੈਨੂੰ ਇੱਕ ਸੁਪਰੀਮ ਕੋਰਟ ਨੇ ਇਨਸਾਫ ਲਈ ਇੱਕ ਦਿੱਤੀ ਆ, ਲੈਟਰ ਆ ਗਈ ਆ, ਜਿਹਦੇ ਲਈ ਕੁਝ ਜੱਜ ਸਾਹਿਬ ਦੀ ਇਨਕੁਆਇਰੀ ਹੈ ਇਹਦੇ ਅੰਦਰ ਔਰ ਹਾਈ ਕੋਰਟ ਕਰੇਗਾ। ਇਸ ਲਈ ਮੈਂ ਸੁਪਰੀਮ ਕੋਰਟ ਨੂੰ ਵਧਾਈ ਦਿੰਦਾ। ਉਸ ਤੋਂ ਬਾਅਦ ਆਹ ਫਿਲੌਰ ਪੁਲਿਸ ਨੂੰ ਮੈਂ ਚਿੱਠੀਆਂ ਦਿੱਤੀਆਂ ਸੀ, ਜਿਹੜੀਆਂ ਉਹਨੇ ਰਜਿਸਟਰਡ ਲੈਟਰ ਵਾਪਸ ਕਰਤੀਆਂ, ਇਹ ਮੈਂ ਕੋਰਟ ਨੂੰ ਦੇ ਦੇਣੀਆਂ। ਐਸਐਸਪੀ ਸਾਹਿਬ ਨੂੰ ਵਧਾਈ ਦਿੰਦਾ ਵੀ ਤੁਹਾਡੀ ਖਾਕੀ ਜਿਹੜੀ ਆ ਉਹ ਬਹੁਤ ਇਮਾਨਦਾਰ ਔਰ ਦਾਨਦਾਰੀ ਹੋਈ। ਇਸ ਤੋਂ ਬਾਅਦ ਮੈਂ ਤੁਹਾਨੂੰ ਉਸ ਵਿਸ਼ੇ ਤੇ ਲੈ ਜਾਣਾ ਚਾਹੁੰਦਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਵੇਲੇ ਜੋ ਪਾਣੀ ਦਾ ਕਹਿਰ ਆਫਤ ਬਣ ਕੇ ਹਿਮਾਚਲ ਦਾ ਪੰਜਾਬ ਨੂੰ ਡੋਬ ਰਿਹਾ। ਕੁਝ ਸਮਾਂ ਪਹਿਲਾਂ ਹਿਮਾਚਲ ਵਾਲੇ ਪਾਣੀ ਦੇਣ ਨੂੰ ਤਿਆਰ ਨਹੀਂ ਸੀ, ਰਾਜਸਥਾਨ ਵਾਲੇ ਪਾਣੀ ਮੰਗਦੇ ਸੀ, ਹੁਣ ਉਹ ਲੈਣ ਨੂੰ ਤਿਆਰ ਨਹੀਂ। ਕੀ ਜਿਹੜਾ ਡਿਜ਼ਾਸਟਰ ਫੰਡ ਆ ਹਿਮਾਚਲ ਦਾ, ਉਹ ਪੰਜਾਬ ਨੂੰ ਦਿੱਤਾ ਜਾਊਗਾ? ਹਿਮਾਚਲ ਦੇ ਪਾਣੀ ਨੇ ਪੰਜਾਬ ਡੁੱਬਿਆ, ਪੰਜਾਬ ਦੇ ਲੋਕ ਘਰੋਂ ਬੇਘਰ ਕਰਤੇ। ਕੀ ਹਿਮਾਚਲ ਵਾਲੇ ਆਪਣਾ ਡਿਜ਼ਾਸਟਰ ਫੰਡ ਜਿਹੜਾ ਉਹ ਪੰਜਾਬ ਦੇ ਲੋਕਾਂ ਲਈ ਦੇਣਗੇ? ਇਹ ਇੱਕ ਕੁਐਸਚਨ ਹੈ। ਦੂਸਰੀ ਗੱਲ ਕਿ ਜਿਹੜਾ ਉਹ ਪੁਲ ਟੁੱਟ ਜਾਣੇ ਜਾਂ ਕੁਝ ਵੀ ਟੁੱਟ ਜਾਣਾ, ਇਹ ਸਰਕਾਰ ਦੀਆਂ ਨਾਕਾਮੀਆਂ ਨੇ, ਠੇਕੇਦਾਰਾਂ ਦੀਆਂ ਚਾਂਦੀਆਂ ਤੇ ਔਰ ਇਹਨਾਂ ਕਾਰਨ ਜੋ ਆਵਾਜਾਈ ਠੱਪ ਹੋ ਰਹੀ ਹੈ, ਉਹ ਵੀ ਬਹੁਤ ਮਾੜੀ ਆ। ਔਰ ਤੀਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਕਿਸੇ ਤੋਂ ਸਿੱਖ ਕੌਮ, ਜਿੰਨੀ ਜੱਟ ਕੌਮ ਆ, ਇਹ ਜੱਟ ਸਿੱਖ ਕੌਮ ਮੰਨੀ ਜਾਂਦੀ ਆ, ਇਹਨਾਂ ਨੂੰ ਕਿਸੇ ਤੋਂ ਭਿਖਾਰੀ ਹੋਣ ਦੀ ਲੋੜ ਨਹੀਂ ਪੈਂਦੀ। ਜੇ ਸਾਡੇ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੀ ਗੋਲਕ ਦਾ ਮੂੰਹ ਹੀ ਇਕੱਲਾ ਇਹਨਾਂ ਜ਼ਿਮੀਂਦਾਰਾਂ ਦੇ ਪਰਿਵਾਰਾਂ ਲਈ ਖੋਲ੍ਹ ਦਿੱਤਾ ਜਾਵੇ ਤਾਂ ਇਸ ਤੋਂ ਵੱਡੀ ਕੋਈ ਕੁਰਬਾਨੀ ਹੋ ਨਹੀਂ ਸਕਦੀ। ਪਰ ਐਸਜੀਪੀਸੀ ਤੇ ਕਬਜ਼ਾ ਹੋਣ ਕਰਕੇ ਇਹ ਗੋਲਕ ਦਾ ਮੂੰਹ ਲੀਡਰਾਂ ਤੱਕ ਖੁੱਲੂਗਾ, ਪਬਲਿਕ ਲਈ ਨਹੀਂ ਖੁੱਲੂਗਾ। ਇਸ ਕਰਕੇ ਸਤਿਕਾਰਯੋਗ ਕਿਸਾਨ ਬੈਂਕ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਭਈ ਇਹ ਜਿਹੜਾ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਦੇ ਗੋਲਕ ਦਾ ਮੂੰਹ ਆਪਣੇ ਵੱਲ ਨੂੰ ਕੀਤਾ ਆ, ਇਹਨਾਂ ਤੋਂ ਕੋਈ ਆਸ ਨਾ ਰੱਖਿਓ। ਇਹ ਵੋਟਾਂ ਲਈ ਬੜੇ ਬੜੇ ਚੱਪੜਚਿੱਲੀਆਂ ਮਾਰਨਗੇ। ਤੇ ਕਿਰਪਾ ਕਰਕੇ ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਵੀ ਡਿਜ਼ਾਸਟਰ ਫੰਡ ਸਾਡਾ ਜਿਹੜਾ ਉਹ ਵੀ ਰਿਲੀਜ਼ ਕਰੋ, ਕਿਉਂਕਿ ਪੰਜਾਬ ਦੇ ਪਾਣੀ ਨਾਲ ਪੰਜਾਬ ਨਹੀਂ ਰੁੜਿਆ, ਦੂਸਰੇ ਪਾਣੀਆਂ ਨਾਲ, ਦੂਸਰੀਆਂ ਕੰਟਰੀਆਂ ਨਾਲ ਪੰਜਾਬ ਰੁੜ ਗਿਆ। ਇਸ ਕਰਕੇ ਸਾਡਾ ਡਿਜ਼ਾਸਟਰ ਫੰਡ ਤੇ ਸਾਡੀ ਹਰਿਮੰਦਰ ਸਾਹਿਬ ਦੀ ਗੋਲਕ ਦਾ ਮੂੰਹ ਖੋਲ੍ਹ ਦਿਓ ਸਾਨੂੰ, ਅਸੀਂ ਭਿਖਾਰੀ ਨਹੀਂ, ਅਸੀਂ ਪੈਸੇ ਮੰਗੀਏ ਕਿਸੇ ਤੋਂ। ਇੰਨਾ ਕਹਿੰਦਾ ਖੇਮਾ ਦਾ ਜਾ।